ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਫਿਲੌਰ ਨੇ ਅਟਵਾਲ ਹਾਊਸ ਗੋਲੀਕਾਂਡ ਦੇ ਮੁੱਖ ਦੋਸ਼ੀ ਰਤੇਸ਼ ਉਰਫ ਰਾਹੁਲ ਦੇ ਘਰ ਵਿੱਚੋਂ ਅਸਲਾ, ਵਿਦੇਸ਼ੀ ਕਰੰਸੀ ਅਤੇ ਵੱਡੀ ਮਾਤਰਾ ਦੇ ਵਿੱਚ ਭਾਰਤੀ ਨਕਦੀ ਬਰਾਮਦਗੀ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਤੇ ਇਹ ਕਾਰਵਾਈ ਪੁਲਿਸ ਦੇ ਵੱਲੋਂ ਮਾੜੇ ਅਨਸਰ ਵਿਰੁੱਧ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਦੇ ਤਹਿਤ ਕੀਤੀ ਗਈ ਹੈ। ਤੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਸ਼੍ਰੀ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਇੰਸਪੈਕਟਰ ਅਮਨ ਸੈਣੀ ਦੀ ਅਗਵਾਈ ਦੇ ਵਿੱਚ ਟੀਮ ਨੇ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਲੈ ਕੇ ਦੋਸ਼ੀ ਦੇ ਘਰ ਦੀ ਤਲਾਸ਼ੀ ਲਈ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਰਤੇਸ਼ ਉਰਫ ਰਾਹੁਲ ਪੁੱਤਰ ਪ੍ਰਿਥੀ ਚੰਦ ਵਾਸੀ ਲੱਕੜ ਮੰਡੀ ਫਿਲੌਰ ਅਟਵਾਲ ਹਾਊਸ ਗੋਲੀਕਾਂਡ ਮਾਮਲੇ ਤੋਂ ਬਾਅਦ ਆਪਣੇ ਪਰਿਵਾਰ ਸਮੇਤ ਕਈ ਦਿਨਾਂ ਤੋਂ ਫਰਾਰ ਹੈ ਤੇ ਪੁਲਿਸ ਨੇ ਉਸ ਦੇ ਘਰ ਦੀ ਤਲਾਸ਼ੀ ਦੌਰਾਨ ਹੇਠ ਲਿਖੀ ਬਰਾਮਦਗੀ ਕੀਤੀ ਹੈ। ਇੱਕ ਰਾਈਫਲ ਬਾਰਾਂ ਬੋਰ ਤੇ ਬਾਰਾਂ ਬੋਰ ਦੇ ਚਾਰ ਜਿੰਦਾ ਕਾਰਤੂਸ, ਸੱਤ ਪੁਆਇੰਟ ਪੈਂਹਠ ਐਮਐਮ ਦੇ ਦੋ ਜਿੰਦਾ ਰੋਡ, ਇੱਕ ਹਜ਼ਾਰ ਚਾਰ ਸੌ ਅਮਰੀਕੀ ਡਾਲਰ ਤੇ ਪੰਜ ਲੱਖ ਪੰਜਾਹ ਹਜ਼ਾਰ ਭਾਰਤੀ ਕਰੰਸੀ। ਤੇ ਪੁਲਿਸ ਨੇ ਦੱਸਿਆ ਕਿ ਦੋਸ਼ੀ ਦੀ ਭਾਲ ਜਾਰੀ ਹੈ ਤੇ ਜਲਦੀ ਗ੍ਰਿਫਤਾਰੀ ਦੇ ਯਤਨ ਤੇਜ਼ ਕਰ ਦਿੱਤੇ ਗਏ ਹਨ ਤੇ ਮਾਮਲਾ ਮੁਕੱਦਮਾ ਨੰਬਰ ਤਿੰਨ ਸੌ ਛੱਤੀ ਮਤੀ ਅਠਾਰਾਂ ਦਸ ਦੋ ਹਜ਼ਾਰ ਪੱਚੀ ਦੇ ਤਹਿਤ ਦਰਜ ਹੈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ report, Doaba public news channel.
ਇੱਦਾਂ ਜੀ, ਅਠਾਰਾਂ ਤਰੀਕ ਨੂੰ ਅਟਵਾਲ ਕਲੋਨੀ ਗੜਾ ਦੇ ਵਿੱਚ ਮਨਦੀਪ ਸਿੰਘ ਗੋਰਾ, ਅ, ਜੋ ਕਿ ਪ੍ਰੋਪਰਟੀ ਡੀਲਿੰਗ ਦਾ ਵੀ ਕੰਮ ਕਰਦੇ ਨੇ, ਸਮਾਜ ਸੇਵਕ ਵੀ ਨੇ, ਉਹਨਾਂ ਉਹਨਾਂ ਦੇ ਉੱਤੇ ਉਹ- ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਸੀਗੇ ਸੰਜੇ ਸ਼ਰਮਾ ਸੰਜੇ ਸ਼ਰਮਾ ਸੰਜੀਵ ਸ਼ਰਮਾ ਜੀ, ਉਹਨਾਂ ਦੇ ਉੱਤੇ ਫਾਇਰ ਹੋ ਗਿਆ ਸੀਗਾ।
ਜੀ। ਜੀ।
ਤੇ ਫਾਇਰ ਕਰਨ ਵਾਲੇ ਦੋ ਐਕਿਊਜ਼ ਸੀ ਮੌਕੇ ਤੇ, ਨਾਲ ਥਾਰ ਗੱਡੀ ਦੀ ਆਈ ਸੀ।
ਜੀ।
ਉਸ ਕੇ ਉਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਸੀ ਤਿੰਨ ਸੌ ਛੱਤੀ ਨੰਬਰ ਅੰਡਰ ਸੈਕਸ਼ਨ ਤਿੰਨ ਸੌ ਸੱਤ ਤੇ ਆਰਮਜ਼ ਐਕਟ ਦੇ ਤਹਿਤ।
ਜੀ।
ਤੇ ਉਹਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਚ ਕੁਝ ਹੋਰ ਨਾਮ ਵੀ ਸਾਹਮਣੇ ਆਏ ਸੀ, ਜਿਹਦੇ ਵਿੱਚੋਂ ਦੋ ਐਕਿਊਜ਼ ਨੂੰ ਐਪਰੀਹੈਂਡ ਕੀਤਾ ਗਿਆ ਸੀ, ਕਰਨ ਇੱਕ ਕਰਨ ਸੀਗਾ ਜੀ ਤੇ ਇੱਕ ਮੁੰਡਾ ਗੁਰਕੀਰਤ। ਦੋਨਾਂ ਕੋਲੋਂ ਦੋ ਗੱਡੀਆਂ ਰਿਕਵਰ ਹੋਈਆਂ ਸੀ। ਜੋ ਵਾਰਦਾਤ 'ਚ ਗੱਡੀ ਥਾਰ ਯੂਜ਼ ਹੋਈ ਸੀ, ਉਹ ਵੀ ਰਿਕਵਰ ਹੋ ਗਈ ਸੀਗੀ।
ਜੀ।
ਤੇ ਤਦ ਦੇ ਉਹ ਐਬਸਕੌਂਡ ਕਰ ਰਹੇ ਸੀਗੇ, ਜਿਨ੍ਹਾਂ ਦੀ ਐਲਓਸੀ ਵੀ ਜਾਰੀ ਕੀਤੀ ਗਈ ਸੀ, ਜਿਨ੍ਹਾਂ ਦੇ ਵਾਰੰਟ ਵੀ ਲਏ ਗਏ ਸੀਗੇ।
ਜੀ।
ਤੇ ਉਸੇ ਡਿਊਰੇਸ਼ਨ 'ਚ ਲੀਗਲ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹਨਾਂ ਦੇ ਹਾਊਸ ਦੇ ਸਰਚ ਵਾਰੰਟ ਲਏ ਗਏ ਸੀਗੇ, ਕਿਉਂਕਿ ਉਹਨਾਂ ਦੇ ਘਰ ਵਾਲੇ ਸਾਰੇ ਹੀ ਫਰਾਰ ਨੇ।
ਜੀ। ਜੀ।
ਤੇ ਜਦੋਂ ਸਰਚ ਵਾਰੰਟ ਲਏ ਗਏ ਨੇ, ਉਹਦੀ ਐਗਜ਼ੀਕਿਊਸ਼ਨ ਕੀਤੀ ਗਈ ਨੇ। ਐਗਜ਼ੀਕਿਊਸ਼ਨ 'ਚ ਪ੍ਰਾਈਵੇਟ ਗਵਾਹ ਰੱਖੇ ਗਏ ਨੇ। ਉੱਥੇ ਦੇ ਮੌਕੇ ਤੇ ਐਮਸੀ ਸਾਹਿਬ ਨੂੰ ਬੁਲਾਇਆ ਗਿਆ ਸੀਗਾ।
ਜੀ।
ਜਦੋਂ ਘਰ ਦੀ ਪ੍ਰੋਪਰ ਲੀਗਲ ਵੇ ਨਾਲ ਸਰਚ ਕੀਤੀ ਗਈ ਹੈ, ਤੇ ਇਹ ਜੋ ਸਰਚ ਕੀਤੀ ਗਈ ਸੀ, ਇਹ ਕੱਲ ਕੀਤੀ ਗਈ ਸੀਗੀ ਤੇ ਸਰਚ ਦੌਰਾਨ ਹੀ ਰਿਕਵਰੀ ਹੋਈ ਹੈ।
ਜੀ।
ਉਹਦੇ ਵਿੱਚ ਇੱਕ ਬਾਰਾਂ ਬੋਰ ਰਾਈਫਲ ਬਰਾਮਦ ਹੋਈ ਹੈ, ਚਾਰ ਉਹਦੇ ਜਿੰਦਾ ਕਾਰਤੂਸ ਬਰਾਮਦ ਹੋਏ ਹੈ।
ਜੀ। ਜੀ।
ਉਸ ਤੋਂ ਇਲਾਵਾ ਗਲੌਕ ਦੇ ਵੀ ਦੋ ਕਾਰਤੂਸ ਬਰਾਮਦ ਹੋਏ ਨੇ ਸੱਤ ਪੁਆਇੰਟ ਛੇ ਪੰਜ।
ਜੀ।
ਤੇ ਉਸ ਤੋਂ ਇਲਾਵਾ ਉਹਨਾਂ ਦੇ ਅਹ, ਜੋ ਦੋਸ਼ੀ ਆ, ਉਹਦੇ ਅਹ, ਉਹਦੇ ਪੇਰੈਂਟਸ ਵੀ ਦੋਸ਼ੀ ਨੇ ਇਹਦੇ ਵਿੱਚ, ਮਾਤਾ ਪਿਤਾ ਤੇ ਉਹਦੀ ਸਿਸਟਰ, ਉਹ ਵੀ ਐਕਿਊਜ਼ ਨੇ ਇੱਕ ਹੋਰ ਕੇਸ ਦੇ ਵਿੱਚ।
ਜੀ।
ਉਹ ਤਿੰਨਾਂ ਦੇ ਪਾਸਪੋਰਟ ਸਾਨੂੰ ਰਿਕਵਰ ਹੋਏ ਹੈ।
ਜੀ।
ਉਸ ਤੋਂ ਇਲਾਵਾ ਕੈਸ਼ ਰਿਕਵਰ ਕੀਤਾ ਗਿਆ ਹੈ, ਪੰਜ ਲੱਖ ਪੰਜਾਹ ਹਜ਼ਾਰ ਰੁਪਇਆ ਇੰਡੀਅਨ ਕਰੰਸੀ ਕੈਸ਼ ਰਿਕਵਰ ਹੋਇਆ ਹੈ।
ਜੀ।
ਉਸ ਤੋਂ ਇਲਾਵਾ ਫੋਰਨ ਕਰੰਸੀ ਵੀ ਮਿਲੀ ਹੈ, ਜਿਹਦੇ ਵਿੱਚ ਚੌਦਾਂ ਸੌ ਯੂ ਐਸ ਡਾਲਰ ਤੇ ਮਿਲੇ ਗਏ ਹੈ, ਜਿਹਦੇ ਸੰਬੰਧੀ ਅਸੀਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਇਨਫੋਰਮ ਕੀਤਾ ਗਿਆ ਹੈ।
ਜੀ ਜੀ।
ਫਰਦਰ ਉਹ ਇਸ ਚੀਜ਼ ਦੀ ਉਹ ਤਫਤੀਸ਼ ਕਰਨਗੇ ਕਿ ਕਿਆ ਇੰਨੀ ਕਰੰਸੀ ਕੋਈ ਬੰਦਾ ਰੱਖ ਸਕਦਾ ਹੈ ਕਿ ਨਹੀਂ ਰੱਖ ਸਕਦਾ ਹੈ।
ਜੀ।
ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ, ਲੈਟਰ ਉਹਨਾਂ ਨੂੰ ਇਸ਼ੂ ਕਰ ਦਿੱਤੀ ਗਈ ਹੈ ਤੇ ਹੁਣ ਇਸ ਮੁਕੱਦਮੇ 'ਚ ਇਹ ਚੀਜ਼ਾਂ ਰਿਕਵਰ ਹੋਈਆਂ।
ਜੀ। ਸਰ, ਜਿਹੜਾ ਮੇਨ
ਕੋਈ ਟੀਮਾਂ ਲੱਗੀਆਂ ਹੋਈਆਂ, ਹਜੇ ਮੇਨ ਆਰੋਪੀ ਐਬਸਕੌਂਡ ਹੈਗਾ ਹੈ ਤੇ ਜੋ ਲੀਗਲ ਪ੍ਰੋਸੀਜਰਸ ਹੈਗੇ ਨੇ, ਉਹਦੇ ਵਾਰੰਟ, ਸਰਚ ਵਾਰੰਟ, ਸਾਰੀਆਂ ਚੀਜ਼ਾਂ ਨੂੰ ਫਾਲੋ ਅਪ ਕੀਤਾ ਜਾ ਰਿਹਾ ਤੇ ਟੀਮਾਂ ਉਹਦੇ ਮਗਰ ਲੱਗੀਆਂ ਹੋਈਆਂ।
ਜੀ।
ਪਰ ਹਾਲ ਦੀ ਘੜੀ ਉਹ ਆਊਟ ਆਫ ਡਿਸਟ੍ਰਿਕਟ ਹੈ।
ਜੀ।
ਅਦਰ ਸਟੇਟਸ ਵੀ ਰੇਡ ਕੀਤੀ ਗਈ ਸੀ ਤੇ ਪਹਿਲੇ ਉਹਦਾ ਇੱਕ ਕੋ ਐਕਿਊਜ਼ ਹੋਰ ਸੀਗਾ, ਜਿਹਦੇ ਨਾਲ ਉਹਦਾ ਪਤਾ ਲੱਗਾ ਸੀ ਕਿ ਉਹ ਨਾਲ ਹੈ ਗੁਰਕੀਰਤ, ਉਹਨੂੰ ਉੱਤਰਾਖੰਡ ਚੋਂ ਗ੍ਰਿਫਤਾਰ ਕੀਤਾ ਗਿਆ।
ਜੀ।
ਟੂਵਰਡਸ ਕਾਠਮਾਂਡੂ ਸਾਈਡ ਜਾ ਰਿਹਾ ਸੀ, ਉੱਥੇ ਉਹਨੂੰ ਐਪਰੀਹੈਂਡ ਕੀਤਾ ਗਿਆ। ਉਹਦੀ ਗੱਡੀ ਯੂਜ਼ ਹੋਈ ਸੀ, ਉਹਦੀ ਅਹ, ਗੱਡੀ ਸੀਗੀ, ਉਹ ਵੀ ਰਿਕਵਰ ਕੀਤੀ ਗਈ ਸੀਗੀ।
ਸਰ, ਇੱਕ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਉਹਦੇ ਘਰ ਵਿੱਚ ਕੋਈ ਹੋਰ ਵੀ ਵਿਅਕਤੀ ਆਉਂਦਾ ਜਾਂਦਾ ਸੀਗਾ। ਸਰ, ਪਤਾ ਲੱਗਾ ਵੀ ਵਿਅਕਤੀ ਕੌਣ ਸੀ ਜਿਹੜਾ ਉਹਦਾ ਘਰ ਖੋਲ੍ਹਦਾ ਸੀ ਆਣ ਕੇ ਕੋਈ?
ਨਹੀਂ, ਐਦਾਂ ਦੀ ਕੋਈ ਵੀ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਜਿਸ ਦਿਨ ਇਹ ਹੋਇਆ ਸੀਗਾ, ਅਸੀਂ ਉਹਨਾਂ ਦੇ ਘਰ ਰੇਡ ਕੀਤੀ ਸੀ।
ਜੀ।
ਉਸ ਦਿਨ ਤੋਂ ਘਰ ਬੰਦ ਸੀਗਾ ਤੇ ਉਹਦੇ ਵਿੱਚ ਐਕਸੈਸ ਕੋਈ ਨਹੀਂ ਸੀਗੀ।
ਓਕੇ।
ਉਹਨਾਂ ਦੇ ਪੜੋਸੀਆਂ ਨੂੰ ਤੇ ਨਾਲ ਦੇ ਲੋਕਾਂ ਨੂੰ ਅਸੀਂ ਆਗਾਹ ਕਰਕੇ ਆਏ ਸੀਗੇ ਕਿ ਕੋਈ ਵੀ ਅਗਰ ਤੁਹਾਨੂੰ ਅਨਵਾਂਟਡ ਬੰਦਾ ਇੱਥੇ ਦਿਖੇਗਾ, ਸਾਨੂੰ ਦੱਸਿਓ। ਉਹਨਾਂ ਦੇ ਘਰ ਉਸ ਟਾਈਮ ਤੇ ਦੋ ਸਕੂਟੀਆਂ ਖੜੀਆਂ ਸੀਗੀਆਂ ਜੋ ਉਹਨਾਂ ਦੀਆਂ ਹੈਗੀਆਂ ਤੇ ਉਹ ਵੀ ਐਜ਼ it is ਉੱਥੇ ਖੜੀਆਂ।
ਜੀ।
ਕੱਲ ਜਦੋਂ ਅਸੀਂ ਸਰਚ ਗਏ, ਜੋ ਜੋ ਜਿੱਦਾਂ ਜਿੱਦਾਂ ਪਹਿਲੇ ਅਸੀਂ ਜਦੋਂ ਫਸਟ ਟਾਈਮ ਉੱਥੇ ਰੇਡ ਕੀਤੀ ਸੀ, ਬਿਲਕੁਲ ਸੇਮ ਹੀ ਸੀਗਾ। ਕੋਈ ਵੀ ਚੀਜ਼ ਅ, ਦੇ ਨਾਲ ਇਦਾਂ ਨਹੀਂ ਲੱਗਦਾ ਕਿ ਕੋਈ ਛੇੜਖਾਨੀ ਕੀਤੀ ਗਈ ਹੋਵੇ।
ਠੀਕ ਹੈ ਸਰ।
ਔਰ ਜਿਹੜੀ ਜਿਹੜੀ ਸਰ ਉਹ ਜਿਹੜੀ ਅਹ, ਜਿਹੜਾ ਮੇਨ ਅਕਿਊਜ਼ ਆ, ਇਹਦੀ ਜਿਹੜੀ ਤਾਰ ਆ ਵਿਦੇਸ਼ਾਂ ਤੱਕ, ਕਹਿੰਦੇ ਆ ਵੀ ਪਹਿਲਾਂ ਵੀ ਉੱਥੇ ਵੀ ਇਹ ਗੈਂਗ ਬਾਰੇ ਕਰਦਾ, ਉਹਦੇ ਸੰਬੰਧੀ ਕੋਈ ਤੁਸੀਂ ਤਫਤੀਸ਼ ਕਰ ਰਹੇ ਹੈ ਜਾਂ ਜਾਣਕਾਰੀ ਲਈ ਹੈ?
ਦੇਖੋ ਜੀ, ਜੋ ਫੋਰਨ ਦੇ ਵਿੱਚ ਉਹਦੇ ਵੱਲੋਂ ਕੋਈ ਆਫੈਂਸ ਹੋਇਆ, ਉਹਦੇ ਰਿਗਾਰਡਿੰਗ ਤੇ ਸਾਨੂੰ ਕੋਈ ਨਹੀਂ ਹੈ, ਪਰ ਇੰਡੀਆ 'ਚ ਉੱਤੇ ਕੋਈ ਮੁਕੱਦਮਾ ਦਰਜ ਸੀ। ਪਰ ਜਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ, ਵੈਪਨਸ ਰਿਕਵਰ ਹੋਏ ਹੈ, ਅਗਰ ਉਹ ਬੰਦਾ ਐਨ ਆਰ ਆਈ ਹੈ ਤੇ ਇੰਨੇ ਵੈਪਨਸ ਉਹ ਕਿਉਂ ਰੱਖ ਰਿਹਾ ਸੀਗਾ, ਫੋਰਨ ਕਰੰਸੀ ਇੰਨੀ ਕੈਰੀ ਕਰ ਰਿਹਾ ਸੀਗਾ?
ਜੀ। ਜੀ।
ਤੇ ਕੁਝ ਲੱਗਦਾ ਹੈ ਕਿ ਵੀ ਉਹ ਕੋਈ ਅੱਛਾ ਇਨਸਾਨ ਨਹੀਂ ਸੀ, ਮਾੜਾ ਇਨਸਾਨ ਹੀ ਹੋਏਗਾ ਜੋ ਇੰਨਾ ਵੈਪਨਸ ਵੀ ਕੈਰੀ ਕਰ ਰਿਹਾ ਤੇ ਇਹ ਮਨੀ ਵੀ ਕੈਰੀ ਕਰ ਰਿਹਾ। ਉਹ ਮਨੀ ਕਿਸ ਚੀਜ਼ ਲਈ ਯੂਜ਼ ਕਰ ਰਿਹਾ ਸੀ, ਉਹ ਉਹਦੇ ਸੋਰਸ ਕਿਆ ਸੀਗੇ ਤੇ ਕਿਆ ਉਹ ਫਰਦਰ ਇਹਨਾਂ ਕੁਝ ਹੋਰ ਹਥਿਆਰ ਲੈਣਾ ਚਾਹੁੰਦਾ ਸੀ ਜਾਂ ਕੀ ਕਰਨਾ ਚਾਹੁੰਦਾ ਸੀ, ਉਹਦੇ ਬਾਰੇ ਹੁਣ ਅੱਗੇ ਜਦੋਂ ਇਹ ਫਰਦਰ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਜੀ।
ਜੋ ਇਹ ਪੈਸਾ ਹੈ, ਸਾਢੇ ਪੰਜ ਲੱਖ ਰੁਪਏ ਕੈਸ਼ ਹੈ, ਪਲੱਸ ਜੋ ਫੋਰਨ ਕਰੰਸੀ ਹੈ, ਇਹ ਇਹ ਕਿਸ ਚੀਜ਼ ਲਈ ਯੂਜ਼ ਕਰ ਰਿਹਾ ਸੀ।
ਜੀ ਜੀ।
ਔਰ ਸਰ, ਉਹਦੇ ਜਿਹੜੇ ਰਿਲੇਟਿਵ ਆ, ਉਹ ਵੀ ਕੁਝ ਅਕਿਊਜ਼ ਬਣਾਏ ਗਏ ਸੀ, ਉਹਨਾਂ ਬਾਰੇ ਕੁਛ ਜੀ ਕੋਈ ਅਹ, ਉਹਨਾਂ ਦੇ ਬਾਰੇ ਪਤਾ ਲੱਗੇ?
ਦੇਖੋ ਜੀ, ਇਹਦੇ ਵਿੱਚ ਜਿਹੜੇ ਉਹਦੇ ਰਿਲੇਟਿਵਸ ਹੈਗੇ ਨੇ, ਉਹਦੇ ਫਾਦਰ, ਉਹਦੇ ਮਦਰ, ਉਹਦੀ ਸਿਸਟਰਸ, ਉਹਨਾਂ ਵੱਲੋਂ ਵੀ ਅਹ, ਉਹਨਾਂ ਨੂੰ ਸ਼ਹਿ ਦਿੱਤੀ ਗਈ ਸੀਗੀ, ਦੌੜਨ 'ਚ ਮਦਦ ਕੀਤੀ ਗਈ ਸੀ। ਇਸ ਤੋਂ ਇਲਾਵਾ ਜਿਹੜੇ ਕਰਨ ਸੀਗਾ, ਗੁਰਕੀਰਤ ਸੀਗਾ, ਹੋਰ ਵੀ ਦੋ ਤਿੰਨ ਬੰਦੇ ਨੋਮੀਨੇਟ ਹੋਏ ਸੀਗੇ।
ਗੁਰਕੀਰਤ ਸਰ ਕਿੱਥੇ ਦਾ ਰਹਿਣ ਵਾਲਾ?
ਗੁਰਕੀਰਤ ਬਲਾਚੌਰ ਦਾ ਰਹਿਣ ਵਾਲਾ ਸੀ। ਉਹਦੇ ਉਹ ਉਹਦੀ ਚਾय ਚੂਰੀ ਦੀ ਉਹਦਾ ਰੈਸਟੋਰੈਂਟ ਹੈਗਾ ਬਲਾਚੌਰ, ਤੇ ਜਦੋਂ ਇਹ ਇੱਥੋਂ ਭੱਜੇ, ਉਸ ਤੋਂ ਤਿੰਨ ਚਾਰ ਦਿਨ ਬਾਅਦ ਉਹਦੇ ਕੋਲ ਗਏ ਸੀ।
ਫਾਦਰ ਨੇਮ?
ਉਹਦੇ ਉਹ- ਉਹਦੇ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਫਰਦਰ ਇਹ ਉਹਦੀ ਗੱਡੀ ਉਹਦੀ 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 ਗੱਡੀ ਨੂੰ ਇਹਨਾਂ ਨੇ ਹਾਇਰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਉਹਨੂੰ ਉਹਨਾਂ ਨੂੰ ਭਜਾ ਕੇ ਤੇ ਉਹ ਖੁਦ ਬੰਦਾ ਅੱਗੇ ਯੂਪੀ ਚਲਾ ਗਿਆ ਸੀਗਾ, ਜਿਹਨੂੰ ਯੂਪੀ ਚੋਂ ਅਸੀਂ ਗ੍ਰਿਫਤਾਰ ਕਰਕੇ ਲਿਆਏ, ਉੱਤਰਾਖੰਡ ਤੋਂ ਗ੍ਰਿਫਤਾਰ ਕਰਕੇ ਲਿਆਏ ਹਾਂ।
ਠੀਕ ਹੈ ਸਰ।
Thank you sir.